ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਗੱਲ ਕਰਾਂਗੇ ਕਿ ਨਿੱਜੀ ਚੈਨਲ ਦੇ ਉੱਤੇ Raja Warring ਵੱਲੋਂ ਇੰਟਰਵਿਊ ਦਿੱਤੀ ਗਈ ਆ। ਹਾਲਾਂਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਾਫੀ ਸਮਾਂ ਪਿਆ, ਪਰ ਇੱਕ ਬਿਆਨ ਨੇ ਕਾਫੀ ਤਰਥੱਲੀ ਜਿਹੜੀ ਉਹ ਮਚਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਮੈਂ ਸਤਾਈ ਦੀਆਂ ਚੋਣਾਂ ਲੜਾਂਗਾ। ਹਾਲਾਂਕਿ Partap Singh Bajwa ਵੱਲੋਂ ਕਿਹਾ ਗਿਆ ਸੀ ਵੀ ਜਿਹੜੇ ਸਾਡੇ ਐਮਪੀ ਉਹ ਰਾਜ ਲੋਕ ਸਭਾ ਦੇ ਵਿੱਚ ਚਲੇ ਗਏ ਨੇ, ਹੁਣ ਉਹ ਉਨੱਤੀ ਤੱਕ ਨਹੀਂ ਵਾਪਸ ਆ ਸਕਦੇ ਜੀ।
ਦੇਖੋ, ਬਹੁਤ ਵਾਰੀ ਇਹ ਖਿਆਲ ਆਏ, ਇਹ ਹਰਿਆਣੇ ਵਾਲਾ ਮਾਮਲਾ ਤੂਲ ਫੜਦਾ ਫੜਦਾ ਪੰਜਾਬ 'ਚ ਵੀ ਆ ਗਿਆ। ਉੱਥੇ ਇਨ ਜਨਰਲ ਉਹਨਾਂ ਨੇ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਲੋਕ ਸਭਾ ਲੜਦੇ ਉਹ ਦੁਬਾਰਾ ਵਿਧਾਨ ਸਭਾ ਨਾ ਲੜਨ। ਇਹ ਗੱਲ ਤਾਂ ਕਹੀ ਹੈ ਕਿ ਅਸੀਂ ਵੇਣੂ ਗੋਪਾਲ ਨੇ। ਇਹਦਾ ਪਹਿਲਾ ਪੰਗਾ ਤਾਂ ਹਰਿਆਣੇ 'ਚ ਹੀ ਪੈ ਗਿਆ ਸੀ। ਕੁਮਾਰੀ ਸ਼ੈਲਜਾ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਪਹੁੰਚ ਗਏ ਨੇ। ਉਹਨਾਂ ਨੇ ਕਹਿਤਾ ਸੀ ਕਿ ਮੈਂ ਤਾਂ ਵਿਧਾਨ ਸਭਾ ਚੋਣ ਲੜੂੰਗੀ, ਕਿਉਂਕਿ ਉਹ ਵੀ ਭੁਪਿੰਦਰ ਸਿੰਘ ਹੁੱਡਾ ਦੇ ਨਾਲ ਨਾਲ ਕੁਮਾਰੀ ਸ਼ੈਲਜਾ ਵੀ ਉੱਥੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਇੱਥੇ ਤਾਂ ਕੰਮ ਅਜੇ ਸਤਾਈ ਚ ਆਉਣਾ, ਅਜੇ ਤਕਰੀਬਨ ਤਕਰੀਬਨ ਢਾਈ ਸਾਲ ਪਏ ਨੇ ਤੇ ਪਹਿਲਾਂ ਹੀ ਤਲਵਾਰਾਂ ਕੱਢ ਕੇ ਬਹਿ ਗਏ। ਹੋਇਆ ਕੀ ਕਿ Partap Singh Bajwa ਨੇ ਬਿਆਨ ਦਿੱਤਾ ਕਿ ਜਿਹੜੇ ਬੰਦੇ ਲੋਕ ਸਭਾ ਲੜ ਗਏ ਉਹ ਦੁਬਾਰਾ ਵਿਧਾਨ ਸਭਾ ਚੋਣਾਂ ਨਹੀਂ ਲੜ ਸਕਦੇ। ਜਿਹੜੇ ਪ੍ਰਮੁੱਖ ਤੌਰ ਤੇ ਦਾਅਵੇਦਾਰ ਨੇ ਮੁੱਖ ਮੰਤਰੀ ਦੇ, ਉਹਨਾਂ ਚੋਂ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਸੇ ਤਰ੍ਹਾਂ ਰਾਜਾ Amarinder Singh Raja Warring ਤੇ ਹੋਰ। ਆਮ ਪੰਜਾਬ ਦੇ ਵਿੱਚ ਚਰਚਾ ਚੱਲਦੀ ਸੀ ਕਿ Partap Singh Bajwa ਨੇ ਆਪਣਾ ਰਾਹ ਪੱਧਰਾ ਕਰ ਲਿਆ ਕਿ ਅਗਲੀਆਂ ਚੋਣਾਂ ਦੇ ਵਿੱਚ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਹੋ ਸਕਦੇ ਆ। ਉਹ ਯਾਰ ਅਜੇ ਢਾਈ ਸਾਲ ਪਏ ਨੇ, ਤੁਹਾਡੀ ਮੁੱਖ ਮੰਤਰੀ ਦੀ ਚਾਹਤ ਨੇ ਤਾਂ ਪਹਿਲਾਂ ਤੁਹਾਨੂੰ ਬਾਈ ਦੇ ਵਿੱਚ ਰਗੜਤਾ। ਜੇ ਸਭ ਤੋਂ ਵੱਧ ਵੋਟਾਂ ਪਈਆਂ ਸੀ ਸੁਨੀਲ ਜਾਖੜ ਨੂੰ, ਆ ਪੰਜਾਬ ਦੀ ਇੱਕ ਬੀਬੀ ਨੇ ਉੱਥੇ ਮਿਹਣਾ ਮਾਰਤਾ, ਇਹ ਤਾਂ ਸਿੱਖ ਨਹੀਂ। ਊਂ ਦਾਅਵਾ ਕਰਦੇ ਆ ਕਿ ਅਸੀਂ ਧਰਮ ਨਿਰਪੱਖ ਪਾਰਟੀ ਆ, ਤੇ ਸੁਨੀਲ ਜਾਖੜ ਨਾ ਚਾਹੁੰਦੇ ਹੋਏ ਵੀ ਉਹ ਪਾਰਟੀ 'ਚ ਬੈਠਾ ਜਿੱਥੇ ਉਹਦੀ ਕਿਸੇ ਕਿਸਮ ਦੀ ਦਾਲ ਨਹੀਂ ਗਲਦੀ।
ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਬਦਲਿਆ ਜਾ ਸਕਦਾ ਹੈ। ਜਿਹੜਾ ਬੰਦਾ ਹੁਣ ਤੱਕ ਕਾਂਗਰਸ ਦੇ ਵਿੱਚ ਰਿਹਾ, ਉਹਨਾਂ ਦੇ ਪਿਤਾ ਜੀ ਮਾਨਯੋਗ ਚੌਧਰੀ ਬਲਰਾਮ ਜਾਖੜ ਲੋਕ ਸਭਾ ਦੇ ਸਪੀਕਰ ਰਹੇ ਨੇ, ਮੰਤਰੀ ਰਹੇ ਨੇ, ਉਹਨਾਂ ਦਾ ਦਬਦਬਾ ਆਪਣੇ ਇਲਾਕੇ 'ਚ ਬਹੁਤ ਸੀ। ਅਬੋਹਰ ਦੇ ਵਿੱਚ ਇੱਕ ਵੱਡੇ ਜ਼ਿਮੀਂਦਾਰ ਨੇ। ਤੇ ਹੁਣ ਜਿਹੜਾ ਇਹ ਕਹਿੰਦੇ ਕਿ ਵਾਪਸ ਨਹੀਂ ਆਵੇਗਾ, ਤਾਂ ਕੇਸੀ ਵੇਣੂਗੋਪਾਲ ਨੇ ਕਹਿੰਦੇ ਚੋਣ ਲੜਨ ਨੂੰ ਕਿਹਾ ਸੀ। ਉਹ ਕਹਿੰਦੇ ਕਿ ਇਹ ਅੰਤਮ ਫੈਸਲਾ ਨਹੀਂ ਲੈ ਸਕਦੇ, ਨਾ ਅਮਰਿੰਦਰ ਸਿੰਘ ਰਾਜੇ ਵੜਿੰਗ ਦਾ ਫੈਸਲਾ ਤੇ ਨਾ ਪ੍ਰਤਾਪ ਸਿੰਘ ਬਾਜਵੇ ਦਾ ਫੈਸਲਾ ਕਿ ਪੰਜਾਬ ਦੇ ਵਿੱਚ ਕਿਹਨੇ ਵਿਧਾਨ ਸਭਾ ਲੜਨੀ ਹੈ, ਕਿਹਨੇ ਨਹੀਂ। ਇਹ ਕਾਂਗਰਸ ਦੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ। ਉਹ ਜਿਹਨੂੰ ਲੜਾਉਣਗੇ, ਟਿਕਟ ਦੇਣਗੇ, ਉਹ ਲੜ ਲੇਗਾ। ਇਹ ਨਾ ਮੇਰਾ ਹੈ ਤੇ ਨਾ ਸਰਦਾਰ ਪ੍ਰਤਾਪ ਸਿੰਘ ਬਾਜਵੇ ਦਾ ਹੈ। ਸੋ ਮੇਰਾ ਖਿਆਲ ਹੈ ਕਿ ਲੋੜ ਤੋਂ ਪਹਿਲਾਂ ਸਮੇਂ ਦਾ ਇਹ ਇਸ਼ੂ ਉਛਾਲਿਆ ਜਾ ਰਿਹਾ ਹੈ, ਜਿਹਦੀ ਕੋਈ ਤੰਤ ਨਹੀਂ, ਕੋਈ ਲੋੜ ਨਹੀਂ। ਪਹਿਲਾਂ ਤੁਸੀਂ ਤੁਹਾਡੇ ਦੋ ਗੁਆਂਢੀ ਸੂਬਿਆਂ ਦੇ ਵਿੱਚ ਚੋਣਾਂ ਨੇ, ਜੰਮੂ ਕਸ਼ਮੀਰ, ਇਧਰੋਂ ਹਰਿਆਣੇ ਦੇ ਵਿੱਚ, ਤੁਸੀਂ ਉੱਥੇ ਜਾ ਕੇ ਕਰੋ। ਤੁਹਾਡੀ ਅੱਧੀ ਕੁ ਗੱਲ ਤਾਂ ਪੂਰੀ ਹੋ ਗਈ। ਤੁਸੀਂ ਕਿਹਾ ਸੀ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ, ਚਲੋ ਤੁਹਾਡੀ ਭਾਖਿਆ ਉਧਰ ਵੀ ਪੂਰੀ ਹੋ ਗਈ, ਪਰ ਲੜਨਾ ਕਿਵੇਂ ਹੈ? ਤੁਸੀਂ ਉੱਥੇ ਡਿਊਟੀਆਂ ਕੇਂਦਰੀ ਹਾਈ ਕਮਾਂਡ ਤੁਹਾਡੀਆਂ ਲਾ ਵੀ ਰਹੀ ਹੈ ਕਿ ਨਹੀਂ ਲਾ ਰਹੀ, ਕਿ ਜਾਂ ਤੁਸੀਂ ਇਹ ਕਾਠ ਦੀਆਂ ਤਲਵਾਰਾਂ ਲੈ ਕੇ ਇਸੇ ਤਰ੍ਹਾਂ ਇੱਕ ਦੂਜੇ ਦੇ ਗਾਟੇ ਵੱਢਦੇ ਰਹਿਣਾ? ਇਹ ਸਮੇਂ ਦੀ ਗੱਲ ਨਹੀਂ, ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਇਹਨੂੰ ਫਜ਼ੂਲ ਤੌਰ ਦੇ ਉੱਤੇ ਲੈ ਕੇ ਜਾਣਾ ਮੈਂ ਨਹੀਂ ਸਮਝਦਾ ਕਿ ਇਹ ਕੋਈ ਵਧੀਆ ਗੱਲ ਹੈ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਉੱਥੋਂ ਇੱਕ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਸੀ। ਕਵਲਜੀਤ ਸਿੰਘ ਨੇ ਆਪਣੀ ਟਿਕਟ ਹੈ ਢਿੱਲੋਂ ਸਾਹਿਬ ਉਹ ਵਾਪਸ ਕਰ ਦਿੱਤੀ ਹੈ ਜੀ।
ਦੇਖੋ, ਕਮਲਜੀਤ ਸਿੰਘ ਇਹਨਾਂ ਦੇ ਨਾਲ ਹੋਰ ਵੀ ਲੱਗਦਾ ਕੁਛ ਅਜਰਾਣਾ, ਉਹਨਾਂ ਨੇ ਭੋਹੇਵਾ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ। ਉਹਨਾਂ ਨੇ ਕਹਿਤਾ ਕਿ ਮੈਂ ਸਥਾਨਕ ਪੱਧਰ ਤੇ ਅਸੰਤੁਸ਼ਟ ਹੋਣ ਕਰਕੇ ਚੋਣ ਲੜਨ ਤੋਂ ਇਨਕਾਰ ਕਰਤਾ। ਇਹ ਸੰਦੀਪ ਸਿੰਘ ਇੱਥੋਂ ਚੋਣ ਲੜੇ ਸੀ, ਜਿਹੜੇ ਸਾਬਕਾ ਹਾਕੀ ਕਪਤਾਨ ਨੇ ਤੇ ਵਾਹਵਾ ਰੌਲੇ ਗੋਲੇ 'ਚ ਫਸੇ ਹੋਏ ਨੇ, ਕਿਉਂਕਿ ਹਰਿਆਣਾ ਦੀ ਖੇਡ ਵਿਭਾਗ ਦੀ ਇੱਕ ਕੋਚ ਨੇ ਸੰਦੀਪ ਸਿੰਘ ਹੋਰਾਂ ਤੇ ਵੱਡਾ ਇਲਜ਼ਾਮ ਲਾਤਾ, ਉਹਨਾਂ ਨੂੰ ਛੱਡਣਾ ਵੀ ਪਿਆ ਤੇ ਭਾਜਪਾ ਦੇ ਗਲੇ ਦੀ ਹੱਡੀ ਬਣ ਗਿਆ। ਕਹਿੰਦੇ ਆ ਕਿ ਉਹਨਾਂ ਨੇ ਤਰਵੰਜਾ ਸੌ ਚੌਦਾਂ ਵੋਟਾਂ ਨਾਲ ਕਾਂਗਰਸ ਦੇ ਮਨਦੀਪ ਸਿੰਘ ਚੱਠਾ ਨੂੰ ਹਰਾਇਆ ਸੀ। ਹੁਣ ਇਹ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ, ਇਹ ਤਾਂ ਭਾਰਤੀ ਜਨਤਾ ਪਾਰਟੀ ਜਾਣਦੀ ਹੈ, ਪਰ ਕਮਲਜੀਤ ਸਿੰਘ ਅਜਰਾਣਾ ਨੇ ਇਹ ਟਿਕਟ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ।
ਜੀ। ਸੋ ਦੂਜੇ ਪਾਸੇ Supreme Court ਤੋਂ ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਝਟਕਾ ਵੱਜਿਆ। ਢਿੱਲੋਂ ਸਾਹਿਬ, ਤੁਹਾਨੂੰ ਦੱਸ ਦਈਏ ਕਿ ਬਲਵੰਤ ਸਿੰਘ ਮੁਲਤਾਨੀ ਕਤਲ ਕੇਸ ਦੇ ਵਿੱਚ ਉਹਨਾਂ ਦੀ ਪਟੀਸ਼ਨ ਉਹ ਖਾਰਜ ਕਰ ਦਿੱਤੀ ਗਈ ਹੈ ਜੀ।
ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ।
ਬਲਵੰਤ ਸਿੰਘ ਮੁਲਤਾਨੀ, ਇਹ ਮਾਮਲਾ ਉੱਨੀ ਸੌ ਇਕਾਨਵੇਂ ਨਾਲ ਜੁੜਿਆ ਹੋਇਆ ਹੈ, ਜਦੋਂ ਸੁਮੇਧ ਸਿੰਘ ਸੈਣੀ ਚੰਡੀਗੜ੍ਹ ਦੇ ਐਸਐਸਪੀ ਹੋਇਆ ਕਰਦੇ ਸਨ, ਇਹ ਉੱਥੇ ਸੀਗਾ ਉਦੋਂ। ਤਾਂ ਬਲਵੰਤ ਸਿੰਘ ਮੁਲਤਾਨੀ ਇੱਕ ਆਈਏਐਸ ਅਧਿਕਾਰੀ ਦਾ ਪੁੱਤਰ ਸੀ। ਇਸ ਸੁਮੇਧ ਸਿੰਘ ਸੈਣੀ ਤੇ ਉੱਨੀ ਸੌ ਇਕਾਨਵੇਂ 'ਚ ਘਾਤ ਲਾ ਕੇ ਹਮਲਾ ਹੋਇਆ, ਜਿਹਦੇ ਵਿੱਚ ਇਹ ਖੁਦ ਜ਼ਖਮੀ ਹੋ ਗਿਆ ਤੇ ਇਹਦੇ ਚਾਰ ਗਨਮੈਨ ਮਤਲਬ ਇਸ ਦੁਨੀਆ ਤੇ ਨਹੀਂ ਰਹੇ ਸੀ। ਬਾਅਦ ਦੇ ਵਿੱਚ ਇਹਨੂੰ ਇਹ ਕੇਸ ਦਰਜ ਹੋਇਆ, ਇਹ ਉੱਥੇ ਐਸਐਸਪੀ ਸੀ, ਇਹਨੇ ਬਲਵੰਤ ਸਿੰਘ ਮੁਲਤਾਨੀ ਨੂੰ ਵੀ ਚੁੱਕ ਲਿਆਂਦਾ। ਜਾਓ ਸਰ, ਇਹ ਚਸ਼ਮਦੀਦ ਦੱਸਦੇ ਆ, ਇਸ ਬਲਵੰਤ ਸਿੰਘ ਮੁਲਤਾਨੀ ਤੇ ਬਹੁਤ ਜ਼ਿਆਦਾ ਕਥਿਤ ਅੰਨ੍ਹਾ ਤਸ਼ੱਦਦ ਕੀਤਾ ਗਿਆ ਤੇ ਬਲਵੰਤ ਸਿੰਘ ਮੁਲਤਾਨੀ ਅਖੀਰ ਦਮ ਤੋੜ ਗਿਆ। ਇਹਨੂੰ ਅਗਵਾ ਕੀਤ ਕਰਨ ਦਾ ਦੋਸ਼ ਲੱਗਿਆ ਸੀ। ਛੇ ਮਈ ਦੋ ਹਜ਼ਾਰ ਵੀਹ ਨੂੰ ਮੋਹਾਲੀ ਦੇ ਮਟੌਰ ਥਾਣੇ ਵਿੱਚ ਇਹ ਸੁਮੇਧ ਸਿੰਘ ਸੈਣੀ ਤੇ ਛੇ ਹੋਰਨਾਂ ਤੇ ਕੇਸ ਦਰਜ ਕੀਤਾ ਗਿਆ ਸੀ
ਜੀ।
ਦੋ ਪੁਲਿਸ ਮੁਲਾਜ਼ਮ ਸਰਕਾਰੀ ਗਵਾਹ ਬਣ ਗਏ, ਵਾਅਦਾ ਮਾਫ ਗਵਾਹ, ਤੇ ਅਗਸਤ ਦੋ ਹਜ਼ਾਰ ਵੀਹ ਚ ਸੈਣੀ ਤੇ ਕਤਲ ਦਾ ਦੋਸ਼ ਲੱਗ ਗਿਆ ਸੀ। ਚੰਡੀਗੜ੍ਹ ਦੇ ਉਦਯੋਗਿਕ ਅਤੇ ਸੈਰ ਸਪਾਟਾ ਵਿਕਾਸ ਨਿਗਮ ਵਿੱਚ ਕੰਮ ਕਰਦਾ ਸੀ ਇਹ ਬਲਵੰਤ ਸਿੰਘ ਮੁਲਤਾਨੀ। ਸੋ ਇਕਾਨਵੇਂ ਚ ਇਹਦੇ ਤੇ ਕਥਿਤ ਰੂਪ ਦੇ ਵਿੱਚ ਖਾੜਕੂਆਂ ਨੇ ਹਮਲਾ ਕੀਤਾ ਸੀ। ਉਹਦੇ ਵਿੱਚ ਸੁਮੇਧ ਸਿੰਘ ਸੈਣੀ ਤੇ ਤਿੰਨ ਹੋਰ ਪੁਲਿਸ ਕਰਮਚਾਰੀ ਇਹਦੇ ਵਿੱਚ ਜ਼ਖਮੀ ਹੋ ਗਏ ਸੀ। ਸੋ ਇਹਦੇ ਵਿੱਚ ਜ਼ਖਮੀ ਹੋ ਗਏ ਸੀ ਜੋ ਕਿਹਾ ਜਾਂਦਾ, ਇੱਕ ਸੁਮੇਧ ਸਿੰਘ ਸੈਣੀ ਤੇ ਇਹਦੇ ਤਿੰਨ ਅੰਗ ਰੱਖਿਅਕ ਸ਼ਾਇਦ ਉਹ ਜ਼ਖਮੀ ਹੋਏ ਸੀ, ਮਾਰੇ ਨਹੀਂ ਸੀ ਗਏ। ਪਹਿਲਾਂ ਸਭ ਤੋਂ ਸ਼ਬਦ ਇਹ ਨਿਕਲ ਗਿਆ, ਮੇਰਾ ਖਿਆਲ ਹੈ ਕਿ ਉਹ ਜਿਹੜੇ ਆ ਮਾਰੇ ਨਹੀਂ ਸੀ ਗਏ। ਕਈ ਮਾਧਿਅਮਾਂ ਦੇ ਉੱਤੇ ਉਹਨਾਂ ਨੂੰ ਮਾਰਿਆ ਬਾਰੇ ਕਿਹਾ ਜਾ ਰਿਹਾ ਹੈ, ਜ਼ਖਮੀ ਜ਼ਰੂਰ ਹੋਏ ਸੀ, ਇੰਨਾ ਕੁ ਤਾਂ ਸਾਰਿਆਂ ਨੂੰ ਪਤਾ ਹੈ। ਉਦੋਂ ਬਲਵੰਤ ਸਿੰਘ ਮੁਲਤਾਨੀ ਨੂੰ ਅਗਵਾ ਕਰਨ ਦੇ ਮਾਮਲੇ 'ਚ ਤੇ ਕੇਸ ਦਰਜ ਹੋਇਆ, ਇਹਨੂੰ ਸਜ਼ਾ ਹੋ ਗਈ। ਇਹਨੇ ਉਹ ਐਫ ਆਈ ਆਰ ਦਰਜ ਜਿਹੜੀ ਹੋਈ ਹੈ ਉਹਨੂੰ ਰੱਦ ਕਰਨ ਦਾ ਜਿਹੜਾ ਮਾਮਲਾ ਸੀ ਉਹਨੂੰ ਚੁਣੌਤੀ ਦਿੱਤੀ ਸੀ ਹਾਈ ਕੋਰਟ ਦੇ ਮਾਮਲੇ ਨੂੰ Supreme Court ਦੇ ਵਿੱਚ।
ਤੇ ਮਾਨਯੋਗ Supreme Court ਨੇ ਇਹਨੂੰ ਵੱਡਾ ਝਟਕਾ ਦਿੰਦਿਆਂ ਉਹ ਇਹਦੀ ਦਰਖਾਸਤ ਰੱਦ ਕਰਤੀ ਹੈ ਕਿ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹ ਬਿਲਕੁਲ ਦਰੁਸਤ ਸੀ, ਕਿਉਂਕਿ ਹਾਈ ਕੋਰਟ ਵੀ ਪਹਿਲਾਂ ਉਹਨੂੰ ਦਰੁਸਤ ਮੰਨ ਚੁੱਕਿਆ ਹੈ। ਸੋ Supreme Court ਤੋਂ ਇਹਨੂੰ ਸੁਮੇਧ ਸਿੰਘ ਸੈਣੀ ਨੂੰ ਇੱਕ ਵੱਡਾ ਝਟਕਾ, ਝਟਕੇ ਤੇ ਝਟਕਾ ਮਿਲਦਾ ਜਾ ਰਿਹਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਬੰਟੀ ਰੋਮਾਣਾ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਪੰਜਾਬ ਦੀ ਆਪ ਸਰਕਾਰ ਨੂੰ ਘੇਰਿਆ, ਕਿਉਂਕਿ ਕਹਿੰਦੇ ਟੈਕਸ ਤੇ ਲੋਕਾਂ ਤੇ ਲਗਾਤਾਰ ਬੋਝ ਪਾਇਆ ਜਾ ਰਿਹਾ ਹੈ ਜੀ।
ਦੇਖੋ, ਜਿਹੜੀਆਂ ਗੱਲਾਂ ਪਹਿਲਾਂ ਕਾਂਗਰਸ ਵਾਲੇ ਉਠਾ ਰਹੇ ਨੇ, ਇਹ ਪਰਮਬੰਸ ਸਿੰਘ ਬੰਟੀ ਰੋਮਾਣਾ, ਇਹ Akali Dal ਦੇ ਬਾਦਲ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਿਕਟਵਰਤੀਆਂ ਚੋਂ ਹੈ। ਉਹਨਾਂ ਨੇ ਮਾਨ ਸਰਕਾਰ ਨੂੰ ਘੇਰਿਆ। ਉਹ ਕਹਿੰਦੇ ਦੂਜੇ ਰਾਜਾਂ ਦੇ ਵਿੱਚ ਜਾ ਜਾ ਕੇ ਇਸ਼ਤਿਹਾਰਬਾਜ਼ੀ ਕਰਦੇ ਹੋ ਤੇ ਹੋਰ ਬੜਾ ਕੁਝ ਤੁਹਾਡੇ ਤੇ ਲੱਗਦਾ। ਉਹ ਕਹਿਣ ਲੱਗੇ ਕਿ ਜਿਹੜਾ ਤੁਸੀਂ ਹੁਣ ਦਸ ਹਜ਼ਾਰ ਕਰੋੜ ਕਰਜ਼ਾ ਹੱਦ ਵਧਾਉਣ ਦਾ ਮੰਗ ਲਿਆ, ਕਿਉਂਕਿ ਢਾਈ ਪਰਸੈਂਟ ਸ਼ਾਇਦ ਹੁੰਦੀ ਹੈ ਜੀ ਡੀ ਪੀ ਦਾ, ਉਹ ਹੱਦ ਲਗਭਗ ਇਹ ਪੂਰੀ ਕਰ ਚੁੱਕੇ ਨੇ, ਇਹਨਾਂ ਨੂੰ ਹੋਰ ਨਹੀਂ ਦਿੱਤਾ ਜਾ ਸਕਦਾ। ਅਸੀਂ ਕਈ ਸਮੇਂ ਤੋਂ ਤਿੰਨ ਚਾਰ ਮਹੀਨਿਆਂ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਸਤੰਬਰ ਦਾ ਮਹੀਨਾ ਪੰਜਾਬ ਦੀ ਸਰਕਾਰ ਵਾਸਤੇ ਬਹੁਤ ਜ਼ਿਆਦਾ ਕਠਿਨਾਈ ਭਰਪੂਰ ਹੋਵੇਗਾ, ਕਿਉਂਕਿ ਸਰਕਾਰੀ ਖਜ਼ਾਨਾ ਚੱਟ ਹੈ, ਇਹਨਾਂ ਨੂੰ ਤਨਖਾਹਾਂ ਜੋਗੇ ਪੈਸੇ ਨਹੀਂ ਲੱਭਣੇ, ਗਾਹਾਂ ਤਿਉਹਾਰ ਆ ਰਹੇ ਨੇ। ਉਹ ਬੰਟੀ ਹੋਰਾਂ ਨੇ ਕਿਹਾ ਕਿ ਸ਼੍ਰੀਮਾਨ ਜੀ, ਤੁਸੀਂ ਜਿੰਨਾ ਕੁ ਕਰਜ਼ਾ ਵਧਾਤਾ, ਹਾਲਾਂਕਿ ਘੱਟੋ ਵੀ ਨਹੀਂ, ਉਹਨਾਂ ਦਾ ਵੀ ਇਕੱਤੀ ਹਜ਼ਾਰ ਕਰੋੜ ਦਾ ਕੈਸ਼ ਕ੍ਰੈਡਿਟ ਲਿਮਟ ਕਰਜ਼ੇ 'ਚ ਤਬਦੀਲ ਕਰਵਾਤੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਭਗਵੰਤ ਮਾਨ ਨੂੰ ਤਕਰੀਬਨ ਸਾਰੀਆਂ ਵਿਰੋਧੀ ਧਿਰਾਂ ਘੇਰਦੀਆਂ ਆ ਰਹੀਆਂ ਨੇ ਤੇ ਭਗਵੰਤ ਮਾਨ ਕਿਹੜਾ ਖੈਰ ਗੁਜ਼ਾਰਦੇ ਆ ਤੇ ਉਹ ਸ਼੍ਰੋਮਣੀ Akali Dal ਦੇ ਆਗੂ ਨੇ, ਉਹਨਾਂ ਤੇ ਤੰਜ ਕੱਸਦੇ ਆ। ਤੇ ਹੁਣ ਬੰਟੀ ਰੋਮਾਣਾ ਸਾਹਿਬ ਨੇ ਕਹਿਤਾ ਕਿ ਭਾਈ ਸਾਹਿਬ, ਆ ਜਿਹੜਾ ਇੰਨਾ ਇੰਨਾ ਕਰਜ਼ਾ ਸਿਰ ਤੇ ਚਾੜਤਾ, ਇਹਦੇ ਬਾਰੇ ਕੁਝ ਦੱਸੋ ਜੀ।
ਸੋ ਅੱਜ ਦਰਬਾਰ ਸਾਹਿਬ ਦੇ ਵਿੱਚ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਸਰਵਨ ਸਿੰਘ ਫਿਲੌਰ ਗਏ ਨੇ ਤੇ ਉਹਨਾਂ ਵੱਲੋਂ ਜਥੇਦਾਰ ਸਾਹਿਬ ਨੂੰ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਜੀ।
ਦੇਖੋ, ਸਤਾਰਾਂ ਦੇ ਕਰੀਬ ਇਹਨਾਂ ਵਿਅਕਤੀਆਂ ਦਾ ਜਿਹੜੇ ਸਾਬਕਾ ਮੰਤਰੀ ਰਹੇ ਨੇ, ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਮੰਗਿਆ। ਆਮ ਲੋਕਾਂ 'ਚ ਚਰਚਾ ਹੈ ਵੀ ਜਥੇਦਾਰ ਸਾਹਿਬ ਪਤਾ ਨਹੀਂ ਇਹ ਕਦਮ ਕਿਉਂ ਉਠਾ ਰਹੇ ਨੇ, ਉਹਨਾਂ ਦੀ ਮਰਜ਼ੀ।
ਸਰਵਣ ਸਿੰਘ ਫਿਲੌਰ, ਸਿਕੰਦਰ ਸਿੰਘ ਮਲੂਕਾ ਦੋਨੋਂ ਹੀ ਸਾਬਕਾ ਮੰਤਰੀ ਰਹੇ ਨੇ। ਤੀਜੇ ਬੀਬੀ ਨੇ ਉਪਿੰਦਰਜੀਤ ਕੌਰ, ਉਹਨਾਂ ਨੇ ਆਪਣੇ ਬਿਮਾਰੀ ਦਾ ਹਵਾਲਾ ਦਿੱਤਾ ਕਿ ਮੈਂ ਜਥੇਦਾਰ ਜੀ ਸਪਸ਼ਟੀਕਰਨ ਭੇਜ ਰਹੀ ਹਾਂ, ਉਮਰ ਕਰਕੇ ਤੇ ਬਿਮਾਰ ਹੋਣ ਕਰਕੇ ਮੈਂ ਪੇਸ਼ ਨਹੀਂ ਹੋ ਸਕਦੀ। ਉਹਨਾਂ ਨੇ ਵੀ ਆਪਣਾ ਇਹ ਭੇਜ ਦਿੱਤਾ ਹੈ ਸਪਸ਼ਟੀਕਰਨ। ਤੇ ਜਿਹੜੇ ਮਲੂਕਾ ਸਾਹਿਬ ਤੇ ਸਰਵਣ ਸਿੰਘ ਫਿਲੌਰ ਹੋਰੀ, ਇਹ ਖੁਦ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਦੇ ਸਕੱਤਰੇਤ ਦੇ ਵਿੱਚ ਜਾ ਕੇ ਜਥੇਦਾਰ ਸਾਹਿਬ ਦੇ ਜਿਹੜੇ ਸੈਕਟਰੀ ਜਾਂ ਡਿਪਟੀ ਸੈਕਟਰੀ ਬੈਠੇ ਸੀ, ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇ ਆਏ ਨੇ। ਬਹੁ ਗਿਣਤੀ ਸਾਰਿਆਂ ਦਾ ਇੱਕੋ ਹੀ ਹੈ ਕਿ ਮੇਤੋਂ ਵੀ ਜੇ ਕੋਈ ਗਲਤੀ ਹੋਈ ਹੈ, ਜੋ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਜੋ ਜਥੇਦਾਰ ਸਾਹਿਬ ਸਾਨੂੰ ਕੋਈ ਸੇਵਾ ਲਾਉਣਗੇ, ਤਨਖਾਹ ਲਾਉਣਗੇ ਜਾਂ ਕੋਈ ਵੀ, ਅਸੀਂ ਖਿੜੇ ਮੱਥੇ ਭੁਗਤਣ ਨੂੰ ਤਿਆਰ ਹੈ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ Ravneet Bittu ਦੇ ਨਾਲ ਮੁਲਾਕਾਤ ਕੀਤੀ ਗਈ। ਹਾਲਾਂਕਿ ਕਈ ਰੇਲ ਪ੍ਰੋਜੈਕਟਾਂ ਨੂੰ ਲੈ ਕੇ ਉਹਨਾਂ ਦੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈਗੀ, ਕੁਲਦੀਪ ਸਿੰਘ ਧਾਲੀਵਾਲ ਪੰਜਾਬ ਵਜ਼ਾਰਤ ਦੇ ਸੀਨੀਅਰ ਆਗੂ ਨੇ। ਉਹਨਾਂ ਦਾ ਇਹ ਕਹਿਣਾ, ਉਹ ਹੁਣ ਬਿੱਟੂ ਕੋਈ ਭਾਜਪਾ ਦਾ ਨਹੀਂ ਹੈਗਾ। ਰਵਨੀਤ ਸਿੰਘ ਬਿੱਟੂ ਇਸ ਵੇਲੇ ਕੇਂਦਰ ਵਿੱਚ ਰੇਲ ਰਾਜ ਮੰਤਰੀ ਤੇ ਆਜ਼ਾਦਾਨਾ ਚਾਰਜ ਫੂਡ ਪ੍ਰੋਸੈਸਿੰਗ ਮਹਿਕਮੇ ਦਾ। ਉਹਨਾਂ ਨੇ ਉੱਥੇ ਜਾ ਕੇ ਕਿਹਾ, ਪੰਜਾਬ ਨਾਲ ਸੰਬੰਧਿਤ ਕੁਝ ਰੇਲ ਪ੍ਰੋਜੈਕਟਾਂ ਬਾਰੇ ਉਹਨਾਂ ਨਾਲ ਗੱਲ ਕੀਤੀ ਹੈ। ਕਹਿੰਦੇ ਆ ਕਿ Ravneet Bittu ਨੇ ਭਰਵਾਂ ਹੁੰਗਾਰਾ ਭਰਿਆ। ਪੁਰਾਣੀ ਇੱਕ ਕਹਾਵਤ ਹੈ ਵੀ ਆਪਣਾ ਕੁੱਟੂ ਛਾਵੇਂ ਸੁੱਟੂ। ਜੇ ਰਵਨੀਤ ਸਿੰਘ ਬਿੱਟੂ ਰੇਲ ਰਾਜ ਮੰਤਰੀ ਬਣਿਆ ਤਾਂ ਪੰਜ ਤਖਤਾਂ ਨੂੰ ਜੋੜਨ ਵਾਲੀ ਜਿਹੜੀ ਰੇਲ, ਜਿਹਦੇ ਦਰਸ਼ਨ ਪੰਜਾਬ ਦੇ ਵਿੱਚ ਤਿੰਨ ਤਖਤਾਂ ਤੇ ਜਾ ਕੇ ਔਰ ਚੌਥਾ ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਨੇ ਕੀਤੇ, ਪਟਨਾ ਸਾਹਿਬ ਤੇ ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਤੁਰੀ ਸੀ ਤੇ ਹਜੂਰ ਸਾਹਿਬ ਤੇ ਜਾ ਕੇ ਸਮਾਪਤੀ ਹੋਣੀ ਸੀ, ਉਹ ਵੀ Ravneet Bittu ਦੇ ਹਿੱਸੇ ਤਾਂ ਜਾਂਦਾ ਹੈ ਕਿਉਂਕਿ ਉਹ ਪੰਜਾਬ ਨਾਲ ਸੰਬੰਧਿਤ ਹੈ। ਸੋ ਇਸ ਮਾਮਲੇ ਦੇ ਵਿੱਚ ਮੈਂ ਤਾਂ ਕਹਿੰਦਾ ਕਿ ਇਕੱਲਾ ਧਾਲੀਵਾਲ ਸਾਹਿਬ ਕਿਉਂ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਪੰਜਾਬ ਦੇ ਰੇਲ ਪ੍ਰੋਜੈਕਟਾਂ ਸੰਬੰਧੀ ਗੱਲ ਕਰਨੀ ਚਾਹੀਦੀ ਹੈ। ਡਾਕਟਰ ਧਰਮਵੀਰ ਗਾਂਧੀ ਇੱਕ ਵਾਰ ਨਹੀਂ ਅਨੇਕ ਵਾਰ ਕਰ ਚੁੱਕੇ ਨੇ। ਜ਼ਮੀਨ ਐਕਵਾਇਰ ਕਰਕੇ, ਹਾਸਲ ਕਰਕੇ ਪੰਜਾਬ ਦੀ ਸਰਕਾਰ ਨੇ ਦੇਣੀ ਹੈ।
ਤੇ ਪੰਜਾਬ ਦੀ ਸਰਕਾਰ ਅਜਿਹੇ ਮਾਮਲੇ ਦੇ ਵਿੱਚ ਜ਼ਮੀਨ ਅਕਵਾਇਰ ਕਰਕੇ ਦੇਵੇ ਤਾਂ ਜੋ ਰਾਜਪੁਰੇ ਤੋਂ ਸਿੱਧਾ ਲਿੰਕ ਚੰਡੀਗੜ੍ਹ ਨਾਲ ਬੈਠ ਜਾਵੇ ਔਰ ਗੰਗਾ ਨਗਰ, ਡੱਬਵਾਲੀ, ਇਸੇ ਤਰ੍ਹਾਂ ਹਨੂਮਾਨਗੜ੍ਹ, ਕਿੰਨਿਆਂ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਇਹ ਸਾਰਿਆਂ ਦਾ ਰੇਲ ਸੰਬੰਧ ਸੰਪਰਕ ਸਿੱਧਾ ਚੰਡੀਗੜ੍ਹ ਨਾਲ ਹੋਵੇ। ਤੇ ਜੇ ਇਹ ਸਾਰਾ ਕੁਝ ਹੋਵੇ ਤਾਂ ਸੜਕੀ ਭਾਰ ਘਟੇਗਾ। ਪਰ ਕੀ ਜਿਨ੍ਹਾਂ ਦੀਆਂ ਬੱਸਾਂ ਨੇ ਉਹ ਇਹ ਸਾਰਾ ਕੁਝ ਹੋਣ ਦੇਣਗੇ? ਪਰ ਮਾਨ ਸਾਹਿਬ, ਤੁਹਾਡਾ ਤਾਂ ਕੁਝ ਨਹੀਂ, ਤੁਹਾਡੇ ਹੁੰਦੇ ਵੀ ਜੇ ਇਹ ਪ੍ਰੋਜੈਕਟ ਅੜ ਕੇ ਖੜ ਜਾਂਦਾ ਤੇ ਤੁਸੀਂ ਕਹਿੰਦੇ ਹੁੰਦੇ ਸੀ ਕਿ ਸੁਖਬੀਰ ਬਾਦਲ ਨਹੀਂ ਹੋਣ ਦਿੰਦਾ ਕਿਉਂਕਿ ਉਹਦੀਆਂ ਬੱਸਾਂ ਚੱਲਦੀਆਂ ਨੇ ਚੰਡੀਗੜ੍ਹ ਨੂੰ ਵੱਡੀਆਂ। ਇਹਦਾ ਜਵਾਬ ਲੋਕਾਂ 'ਚ ਦਿਓ। ਤੇ ਹੁਣ ਬਿੱਟੂ ਰਾਜ ਮੰਤਰੀ ਹੈ ਰੇਲ ਦਾ, ਤੇ ਬਿੱਟੂ ਨੂੰ ਚਾਹੀਦਾ ਕਿ ਪੰਜਾਬ ਦਾ ਇਹ ਵੱਡਾ ਮਸਲਾ ਹੈ ਜਿਹਨੂੰ ਹੱਲ ਕੀਤਾ ਜਾਵੇ।
ਜੀ। ਸੋ ਦੂਜੇ ਪਾਸੇ ਕਨਈਆ ਮਿੱਤਲ, ਜੋ ਕਿ ਇੱਕ ਧਾਰਮਿਕ ਸਿੰਗਰ ਨੇ, ਤੇ ਉਹਨਾਂ ਵੱਲੋਂ ਪਿੱਛੇ ਬਿਆਨ ਸਾਹਮਣੇ ਆਇਆ ਸੀ, ਮੈਂ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਤੇ ਮੈਂ ਸਨਾਤਨ ਦੀ ਸੇਵਾ ਜਿਹੜੀ ਉਹ ਕਾਂਗਰਸ 'ਚ ਵੀ ਕਰ ਸਕਦਾ, ਪਰ ਅੱਜ ਢਿੱਲੋਂ ਸਾਹਿਬ ਉਹਨਾਂ ਨੇ ਯੂ ਟਰਨ ਲੈ ਲਿਆ, ਉਹਨਾਂ ਨੇ ਕਿਹਾ ਕਿ ਮੈਂ ਕਾਂਗਰਸ 'ਚ ਨਹੀਂ ਸ਼ਾਮਲ ਹੋਵਾਂਗਾ ਜੀ।
ਦੇਖੋ, ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਮੈਂ ਆਪਣਾ ਬਿਆਨ ਵਾਪਸ ਲੈਣਾ, ਉਹ ਕਹਿੰਦੇ ਵੀ ਕਾਂਗਰਸ ਵਿੱਚ ਸ਼ਾਮਲ ਹੋਣ ਦਾ ਫੈਸਲਾ ਵਾਪਸ ਲੈ ਲਿਆ, ਉਹਨਾਂ ਦੀ ਮਰਜ਼ੀ ਹੈ। ਕਹਿੰਦੇ ਉਹ ਸਨਾਤਨੀਆਂ ਦੀ ਗੱਲ ਸੁਣਨਗੇ ਤੇ ਚੋਣ ਕਰਨਗੇ। ਤੇ ਜਿਹੜਾ ਬਿਆਨ ਮੈਂ ਪਹਿਲਾਂ ਦਿੱਤਾ ਸੀ, ਮੈਂ ਉਹ ਇਹ ਨਹੀਂ ਚਾਹੁੰਦਾ ਕਿ ਕਿਸੇ ਸਨਾਤਨੀ ਦਾ ਭਰੋਸਾ ਟੁੱਟੇ। ਰਾਜਨੀਤਿਕ ਤੌਰ ਤੇ ਮੈਂ ਜਿੱਥੇ ਵੀ ਹਾਂ, ਜੋ ਵੀ ਕਰਾਂਗਾ ਉਹ ਮੈਂ ਆਪਣੀ ਸੂਝ-ਬੂਝ ਨਾਲ ਕਰਾਂਗਾ, ਪਰ ਕਿਸੇ ਵੀ ਸਨਾਤਨੀ ਦਾ ਜਿਹੜਾ ਭਰੋਸਾ ਨਹੀਂ ਟੁੱਟਣ ਦਿੰਦਾ। ਇਹ ਕਨ੍ਹਈਆ ਮਿੱਤਲ ਸਾਹਿਬ ਦਾ ਆਪਣਾ ਬਿਆਨ ਹੈ, ਆਪਣਾ ਫੈਸਲਾ ਹੈ। ਪਹਿਲਾਂ ਉਹਨਾਂ ਨੇ ਕਿਹਾ ਸੀ ਮੈਂ ਸ਼ਾਮਲ ਹੋ ਰਿਹਾ, ਫਿਰ ਉਹਨਾਂ ਨੇ ਕਿਹਾ ਮੈਂ ਨਹੀਂ ਸ਼ਾਮਲ ਹੋ ਰਿਹਾ। ਇਹ ਮਰਜ਼ੀ ਉਹਨਾਂ ਦੀ ਹੈ, ਉਹਨਾਂ ਤੇ ਛੱਡ ਦੇਣਾ ਚਾਹੀਦਾ।
ਜੀ। ਸੋ ਢਿੱਲੋਂ ਸਾਹਿਬ, ਕਈ ਜ਼ਿਲ੍ਹਿਆਂ ਦੇ ਡੀਸੀ ਨੇ ਫੈਸਲਾ ਲਿਆ ਕਿ ਹਥਿਆਰਾਂ ਸੰਬੰਧੀ ਨਿਯਮ ਉਹ ਥੋੜ੍ਹੇ ਸਖਤ ਕਰ ਦਿੱਤੇ ਨੇ ਜੀ।
ਜਦੋਂ ਵੀ ਤਿਉਹਾਰ ਨੇੜੇ ਆਉਂਦੇ ਆ, ਤਕਰੀਬਨ ਡਿਪਟੀ ਕਮਿਸ਼ਨਰਾਂ ਨੇ, ਜਿਨ੍ਹਾਂ ਕੋਲੇ ਜ਼ਿਲ੍ਹਾ ਮੈਜਿਸਟ੍ਰੇਟ ਦਾ ਵੀ ਅਧਿਕਾਰ ਹੁੰਦਾ ਹੈ, ਉਹਨਾਂ ਨੇ ਕੁਝ ਨਵੇਂ ਨਿਯਮ ਕਰਤੇ ਹੈ। ਤਾਂ ਇਹ ਉਹਨੇ ਸਾਈਕਲੋ ਸਟਾਈਲ, ਜ਼ਮੀਨੀ ਹਕੀਕਤ ਤੇ ਕੱਖ ਨਹੀਂ ਹੁੰਦਾ ਇਹਦਾ। ਜੇ ਮੈਂ ਤੁਹਾਨੂੰ ਦੱਸਾਂ, ਇੱਕ ਪਟਿਆਲੇ ਦੇ ਵਧੀਕ ਡਿਪਟੀ ਕਮਿਸ਼ਨਰ ਨੇ, ਭਾਵ ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਬੀਬੀ ਕੰਚਨ, ਉਹਨਾਂ ਨੇ ਵੀ ਕਹਿਤਾ ਕਿ ਭਾਰਤੀ ਨਾਗਰਿਕ ਸੰਹਿਤਾ ਦੀ ਧਾਰਾ ਇੱਕ ਸੌ ਤਰੇਹਠ, ਇਹਦੇ ਤਹਿਤ ਜਿਹੜੇ ਮੈਨੂੰ ਅਧਿਕਾਰ ਮਿਲੇ ਨੇ, ਕਿਸੇ ਕਿਸਮ ਦੇ ਹਥਿਆਰ ਲੈ ਕੇ ਜਾਣ ਤੇ ਪਾਬੰਦੀ ਹੈ। ਪਾਬੰਦੀਆਂ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ। ਬੀਬੀ ਕੰਚਨ ਜੀ, ਜੇ ਸੱਚਮੁੱਚ ਚਾਹੁੰਦੇ ਹੋ ਇਹ ਹਥਿਆਰ ਨਾ ਜਾਣ, ਕਾਰਵਾਈ ਕਰੋ। ਇੱਥੇ ਅਸੀਂ ਦੇਖਿਆ ਵੀ ਕਿਵੇਂ ਕੋਈ ਤੀਜਾ ਚੌਧਰੀ, ਘੜੰਮ ਚੌਧਰੀ ਆ ਕੇ ਵਿਆਹ ਸਮਾਗਮਾਂ ਦੇ ਵਿੱਚ ਇਹੋ ਜਿਹਾ ਭੜਥੂ ਪਾਉਂਦਾ ਹੈ ਕਿ ਕਈ ਵਾਰ ਖੁਸ਼ੀਆਂ ਵੀ ਗਮੀਆਂ 'ਚ ਬਦਲ ਜਾਂਦੀਆਂ ਨੇ। ਹਾਲਾਂਕਿ ਮੈਰਿਜ ਪੈਲਸ ਵਾਲਿਆਂ ਨੇ ਲਿਖ ਕੇ ਲਾਇਆ ਕਿ ਹਥਿਆਰ ਲੈ ਕੇ ਆਉਣਾ ਮਨ੍ਹਾ ਹੈ। ਤੁਸੀਂ ਮਿਸਾਲੀ ਸਜ਼ਾ ਦੀ ਕਾਰਵਾਈ ਕਰਾਓ, ਫੋਕੇ ਬਿਆਨਬਾਜ਼ੀਆਂ ਦੇਣ ਦਾ ਕੋਈ ਫਾਇਦਾ ਨਹੀਂ। ਔਰ ਇੱਕ ਹੋਰ ਆ ਜਾਣਗੇ, ਪਟਾਕੇ ਚਲਾਉਣ ਤੇ ਇੰਨੇ ਤੱਕ ਪਾਬੰਦੀ ਹੈ, ਭਾਵੇਂ ਪਟਾਕੇ ਰਾਤ ਦੇ ਇੱਕ ਵਜੇ ਤੱਕ ਚੱਲੀ ਜਾਣ। ਬਿਆਨਬਾਜ਼ੀ ਨਹੀਂ। ਆ ਕਦੇ ਆ ਜਾਂਦੀ ਹੈ ਕਿ ਨਹਿਰਾਂ ਤੇ ਨਹਾਉਣ ਤੇ ਪਾਬੰਦੀ ਹੈ। ਆ ਮੈਨੂੰ ਦੱਸ ਦਿਓ ਗਰਮੀਆਂ 'ਚ ਕਿੰਨੇ ਕੁ ਤੇ ਪਾਬੰਦੀ ਰਹੀ ਹੈ। ਨਹਿਰਾਂ 'ਚ ਸਾਜੋ ਸਮਾਨ ਆ ਦੂਜਾ ਸਿੱਟਣ ਤੇ ਪਾਬੰਦੀ ਹੈ। ਕੋਈ ਇੱਕ ਮੰਨਦਾ? ਇਹ ਕਾਗਜ਼ ਕਾਲੇ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਹਕੀਕਤ ਦੇ ਵਿੱਚ ਕੋਈ ਗੱਲ ਨਹੀਂ ਬਦਲਦੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਸੁਣਿਆ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।